ਜਿਹੜੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ ਉਹ ਰਜੇਸ਼ ਖਰ ਬੰਦਾ ਜੀ ਹੈਗੇ ਨਵੀਆ ਸਪੋਰਟ ਜਲੰਧਰ ਤੋਂ ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੰਦਾ। ਉਸ ਤੋਂ ਬਾਅਦ ਹੈਂਡ ਟੂਲਸ ਦੀ ਇੱਕ ਕਮੇਟੀ ਬਣਾਈ ਗਿਆ ਸੀ ਮਸ਼ੀਨ ਐਂਡ ਹੈਂਡ ਟੂਲਸ ਦੀ। ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਇਆ ਉਹ ਅਸ਼ੋਨੀ ਕੁਮਾਰ ਹੈ ਉਹ ਪ੍ਰੈਜ਼ੀਡੈਂਟ ਵੀ ਰਹੇ ਐ ਐਫ ਆਈਓ ਦੇ ਇੰਡੀਆ ਦੇ ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਔਰ ਵਿਕਟਰ ਫੋਰਜਿੰਗ ਜਨਾ ਦੀ ਕੰਪਨੀ ਹੈ ਜਲੰਧਰ ਤੋਂ ਉਹਨਾਂ ਨੂੰ ਚੇਅਰਮੈਨ ਬਣਾਇਆ SPD ਡਾਇਰੀ ਕਮੇਟੀ ਹੈ ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ ਉਹਦੇ ਵਿੱਚ ਐਲਟੀ ਫੂਡਸ ਦੇ ਦਾਵਤ ਰਾਈਸ ਦਾਵਤ ਦੇ ਨਾਮ ਤੋਂ ਯਾਦਾਂ ਤੋਂ ਪੂਰਾ ਪੂਰਾ ਬ੍ਰਾਂਡ ਇਹ ਆਪਣੇ ਸਭ ਤੋਂ ਹੈਗੇ ਅਸ਼ੋਕ अरोड़ा ਉਹਨਾਂ ਨੂੰ ਚੇਅਰਮੈਨ ਐਸ ਕਮੇਟੀ ਦਾ ਬਣਾਇਆ ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹਸਪਿਟੈਲਿਟੀ ਹੈ ਐਦੇ ਵਿੱਚ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ ਪੰਜਾਬ ਦਾ ਗੁਰੂਆਂ ਦੀ ਨਗਰੀ ਤੋਂ ਚੱਲੂ ਹੁੰਦਾ ਹੈ ਇਨਾਂ ਦੇ ਬੈਸਟ ਵੈਸਟਰਨ ਹੋਟਲਸ ਹੈਗੇ ਉੱਥੇ ਔਰ ਹੋਰ ਵੀ ਕਾਫੀ ਇਨਦਾ ਦਾ ਇੰਟਰਸਟ ਹੈ ਟੂਰਿਜ਼ਮ ਤੇ ਹਸਪਿਟੈਲਿਟੀ 'ਚ ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਬਣਾਇਆ ਚੇਅਰਮੈਨ ਨੈਕਸਟ ਹੈਵੀ ਮਸ਼ੀਨਰੀ ਹੈ ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ ਇਹਦੇ ਵਿੱਚ ਇੰਟਰਨੈਸ਼ਨਲ ਟ੍ਰੈਕਟਰਸ ਲਿਮਟਿਡ ਹੁਸ਼ਿਆਰਪੁਰ ਸਨਾਲੀਕਾ ਜਿਹੜਾ ਤੁਸੀਂ ਬ੍ਰੈਂਡ ਨੇਮ ਤੋਂ ਮਸ਼ਹੂਰ ਹੋਗੇ ਏਐਸ ਮਿੱਤਲ ਹੈਗੇ ਉਹਨਾਂ ਦੇ ਐਮ ਡੀ ਉਹਨਾਂ ਨੂੰ ਅਸੀਂ ਚੇਅਰਮੈਨ ਐਸ ਕਮੇਟੀ ਦਾ ਬਣਾਇਆ ਜਿਹੜੀ ਅੱਜ ਦੀ ਲਾਸਟ ਕਮੇਟੀ ਹੈ ਉਹ ਹੈਗੀ ਫਰਨੀਚਰ ਐਂਡ ਪਲਾਈ ਇੰਡਸਟਰੀ ਉਹਦੇ ਵਿੱਚ ਵਰਗੋ ਪੈਨਲਸ ਹੈ ਵੀ ਹੁਸ਼ਿਆਰਪੁਰ ਦੀ ਕੰਪਨੀ ਹੈ ਤੇ ਨਰੇਸ਼ तिवारी ਜੀ ਹੈਗੇ ਇਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ ਇਹ ਕਮੇਟੀਆਂ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਲੇ ਹਨ ਔਰ ਇਹਨਾਂ ਨੂੰ ਅਸੀਂ ਫਰਦਰ ਕਿਸ ਤਰ੍ਹਾਂ ਹੈਲਪ ਕਰ ਸਕਦੇ ਆ ਕਿ ਇਹ ਇੰਡਸਟਰੀ ਹੋਰ ਕਰੋ ਕਰੇ ਔਰ ਨਵੇਂ ਇਨਵੈਸਟਰ ਵੀ ਐਸ ਇੰਡਸਟਰੀ ਵਿੱਚ ਸਾਡੇ ਸੂਬੇ ਚ ਹਰ ਕਮੇਟੀ ਦੇ ਨਾਲ ADC ਵਿਲੈਕਟ ਐਸ ਮੈਂਬਰ ਫੈਕਟਰੀ ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ADC ਉਹਨਾਂ ਨਾਲ ਲਗਾਏ ਆ ਜਲੰਧਰ ਤੇ ਆ ਤਾਂ ADC ਜਲੰਧਰ ਲਗਾਏ ਆ ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗ ਚ ਔਰ ਜਿਹੜੇ ਮਿਨਟਸ ਐ ਉਹ ਡਰਾਫਟ ਕਰਨਗੇ ਉਹ ਇਸਾਈ ਕਮੇਟੀਆਂ ਜਿੰਨੀਆਂ ਹੈਗੀਆਂ ਇਹ 6 ਅੱਜ ਦੀਆਂ ਤੇ ਤਿੰਨ ਪਹਿਲਾਂ 9 ਹੋ ਗਈਆਂ 15 ਕਮੇਟੀਆਂ ਹੋਰ ਐ ਉਹ ਵੀ ਅੰਡਰ ਪ੍ਰੋਸੈਸ ਐ ਡਰਾਫਟਿੰਗ ਦੇ ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕੀਤਾ ਚੇਅਰਮੈਨਾਂ ਨੂੰ ਵੀ ਮੈਂਬਰਸ ਨੂੰ ਵੀ ਕਿ 1 ਅਕਤੂਬਰ ਤੱਕ ਸਾਨੂੰ ਇਹਨਾਂ ਦੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਐ ਸਾਨੂੰ ਦੇ ਦਿੱਤੇ ਜਾਂ ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਨਕੋਰਪੋਰੇਟ ਕਰਕੇ ਇਹਨਾਂ ਨੂੰ ਪਾਲਿਸੀ ਚ ਲੈ ਕੇ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਹੈਲਪ ਕਰ ਸਕੀਏ ਔਰ ਸਾਡਾ ਇਹੀ ਉਪਰਾਲਾ ਹੈ ਕਿਉਂਕਿ ਹਰ ਸੈਕਟਰ ਦਾ ਆਪਣਾ ਪ੍ਰੋਬਲਮਸ ਹੁੰਦੇ ਹਰ ਇਸ਼ੂ ਦਾ ਅੱਗੇ ਕੀ ਹੁੰਦਾ ਸੀ ਇੱਕ ਬਣ ਜਾਂਦੀ ਸੀ ਕਿ ਕਿਸੇ ਨੂੰ ਸੂਟ ਕਰਦੀ ਸੀ ਪਾਲਿਸੀ ਕਿਸੇ ਨੂੰ ਨਹੀਂ ਕਰਦੀ ਸੀ ਔਰ ਇਹ ਸਾਰਾ ਜਿਹੜਾ ਉਪਰਾਲਾ ਹੈ ਸਾਡੇ ਮਾਨਯੋਗ ਨੈਸ਼ਨਲ ਕਨਮੀਨਰ ਕੇਜਨੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਇਹ ਉਹਨਾਂ ਦੀਆਂ ਇਹ ਜੋ ਵੀ ਕਮੇਟੀਆਂ ਬਣਾਈਆਂ ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਸ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਫੈਸਟ ਟੈਕ ਕੋਈ ਕਿਸੇ ਭਰਾ ਦਾ ਸਵਾਲ ਹੈ ਜਿਹੜੇ ਚੇਅਰਮੈਨ ਬਣਾਣਗੇ ਜੀ ਇਹਨਾਂ ਨੂੰ ਅਸਾਈਨਟ ਵੀ ਕਰੂਗੇ ਜਿਸ ਦੇ ਨਾਲ